ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਹੈ। ਤੇ ਆਪਾਂ ਆ ਗਏ ਕ੍ਰੇਨ ਤੇ। ਅੱਜ ਕਰਨੀ ਆਪਾਂ ਕ੍ਰੇਨ ਦੀ ਪੂਰੀ ਸਰਵਿਸ ਤੇ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕਰੀਦੀ। ਕੈਮਰਾ ਦੇਖ ਲਈਏ ਸਾਫ਼ ਆ। ਤੁਹਾਨੂੰ ਅੱਜ ਦੱਸਦੇ ਆ ਵੀ ਸਰਵਿਸ ਕਿੱਦਾਂ ਕਰਨੀ ਆ, ਕਿਉਂਕਿ ਕਰਨੀ ਆਪਾਂ ਖੁਦ ਆ। ਤੇ ਮੇਰੇ ਨਾਲ ਮੇਰੇ ਸਾਥੀ ਪਾਰਸ ਢਿੱਲੋਂ ਤੇ ਉਧਰ ਕੀ ਜਤਿੰਦਰ ਢਿੱਲੋਂ, ਮਨਜਿੰਦਰ ਤੇ ਪਾਰਸ।
ਤੇ ਮਨਜਿੰਦਰ।
ਇਹ ਮਨਜਿੰਦਰ ਤੇ ਪਾਰਸ ਲੱਗੇ ਆਪਣੇ ਨਾਲ, ਪੂਰੀ ਹੈਲਪ ਕਰਨਗੇ। ਓਕੇ ਰਿਪੋਰਟ। ਪਹਿਲਾਂ ਕੀ ਕਰਨਾ? ਪਹਿਲਾਂ ਗਲੀਸ, ਗਲੀਸ ਨਹੀਂ, ਪਾਣੀ ਭਰਿਆ ਇਹਦੇ 'ਚ ਜ਼ਿਆਦਾ। ਤੇ ਇਹਨੂੰ ਕੱਢ ਕੇ ਆਪਾਂ ਬਾਹਰ ਸੁੱਟਦੇ ਆਂ, ਫਿਰ ਇਹਦੇ 'ਚ ਕਾਲਾ ਤੇਲ ਕੱਢਾਂਗੇ। ਤੇ ਕਲਿੱਪਾਂ ਰਲ ਮਿਲ ਕੇ ਲਈਆਂ ਜਾਣਗੀਆਂ, ਜਿਹਦੇ ਹੱਥ ਚੰਗੇ ਹੋਣਗੇ ਉਹ ਕਲਿੱਪ ਲਊਗਾ। ਠੀਕ ਆ?
ਅਸੀਂ ਦਸਤਾਨੇ ਲਾ ਲਏ, ਕਲਿੱਪ
ਆ ਤੇ ਫੋਨ ਆਪਾਂ ਰੱਖ ਦੇਣਾ ਅੰਦਰ ਹੁਣ। ਬਸ ਇਹੀ ਹੈ ਕਿ ਸ਼ੁਰੂ ਕਰਨੀ ਆ ਤੇ ਵੀਡੀਓ ਵੀ ਬਣਾਉਣੀ ਆ ਆਪਾਂ ਇੱਕ ਇੰਸਟਾਗ੍ਰਾਮ ਤੇ ਪਾਉਣ ਨੂੰ।
ਇੱਥੇ ਖੜਾ ਕਰਦੇ ਕਲਿੱਪ।
ਇੰਸਟਾਗ੍ਰਾਮ ਤੇ ਰੀਲਾਂ ਵੀ ਜ਼ਰੂਰ ਦੇਖ ਕੇ ਆਇਆ ਕਰੋ।
ਵੀਡੀਓ ਕੋਈ।
ਹਾਂ, ਇੰਸਟਾਗ੍ਰਾਮ ਤੇ ਰੀਲਾਂ ਵੀ ਜ਼ਰੂਰ ਦੇਖ ਕੇ ਆਇਆ ਕਰੋ।
ਫੋਰਮੈਨ ਵਿਖਾਇਆ ਨਾ?
ਚਲੋ ਤਾਂ ਚੜ੍ਹ।
ਨਵਾਂ ਫੋਰਮੈਨ ਵਿਖਾਇਆ?
ਫੋਰਮੈਨ ਦਿਖਾਉਣੇ ਨਵਾਂ। ਉਧਰ ਦੀ ਚੜ੍ਹ, ਉਧਰ ਦੀ। ਚੁੱਕ ਕੇ ਤੁਸੀਂ ਇੱਥੇ ਰੱਖਣਾ ਜੋ, ਇੱਧਰ ਦੀ ਫੜਾਉਣਾ ਜੋ, ਇੱਧਰ ਦੀ। ਹੈਂ?
ਚੁੱਕ ਲੂਗੀ ਇਹ?
ਤੇ ਹੋਰ ਸਾਲਾ ਚੁੱਕ ਨੂੰ ਕਿਤੇ ਉਹਨੂੰ ਕੀ ਆ। ਦੋਵੇਂ ਦੋਵੇਂ ਭਰਾ। ਬਸ ਹੱਸਣਾ ਨਹੀਂ ਆ, ਹੱਸ ਗਏ। ਉਹ ਪਰਲੇ ਕੁੰਡੇ ਤੋਂ ਚੁੱਕੋ, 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 ਚੁੱਕੋ। ਵੈਰੀ ਗੁੱਡ, ਰੱਖ ਲਓ ਇੱਥੇ। Very good.
ਯਾਰ ਕਿਤੇ ਜ਼ੋਰ ਲਾਇਆ ਨੇ।
ਹੈਂ? ਨਹੀਂ, ਜ਼ੋਰ ਲਾਉਂਦਾ ਮੁੰਡਾ। ਲਓ ਵੀ ਮਿੱਤਰੋ, ਤੇਲ ਆਪਾਂ ਇਹਦਾ ਡਰੇਨ ਕਰਤਾ, ਕੱਢਤਾ ਤੇ ਫਿਲਟਰ ਖੋਲ੍ਹਣ ਲੱਗੇ, ਫਿਲਟਰ ਨਹੀਂ ਖੁੱਲ੍ਹਣ ਦਾ, ਚੋਟ ਲੱਗ ਗਈ ਚੋਟ। ਦੇਖਦੇ ਆਂ ਅੱਗੇ ਮਾਹੌਲ ਚਾਲ ਕੀ ਬਣਦਾ। ਇੱਕ ਫਿਲਟਰ ਪਰਲਾ ਤੋੜਤਾ ਆਪਾਂ ਜ਼ੋਰ ਲਾ ਕੇ। ਆ ਪਿਆ ਜੀ ਦੂਜਾ, ਇੰਨਾ ਖੁੱਲ੍ਹਦਾ ਨਹੀਂ ਹੈ। ਇੰਨਾ ਕੁ ਤੇਲ ਨਿਕਲਿਆ, ਇਹਦੇ 26 ਕੁ ਲੀਟਰ ਪੈਂਦਾ। ਬਾਕੀ ਹੁਣ ਇਹਦੀ ਸਰੀਆ ਆਰ ਪਾਰ ਕਰਕੇ ਖੋਲ੍ਹਦੇ। ਬੱਲੇ ਬੱਲੇ, ਕਚਰਾ ਦੇਖੋ ਕਿੰਨਾ, ਇਹ ਸਾਰਾ ਕਚਰਾ ਤੇਲ। ਇੰਜਨ ਸਿਸਟਮ ਇਹਦਾ 6 ਸਿਲੰਡਰ। ਬਾਕੀ ਹੁਣ ਤੇਲ ਭਰ ਕੇ ਲਿਆਏ, ਦੇਖਦੇ ਹਾਂ ਕੀ ਮਾਹੌਲ ਚਾਲ ਬਣਦਾ। ਚਲੋ ਕਿੱਥੇ ਚੱਲੇ? ਚਾਲੂ ਕਰ ਦੇ ਤੂੰ।
ਕਰਤੀ ਆ। ਲੈ ਵੀ ਮਿੱਤਰੋ, ਆਹ
ਲਓ ਵੀ ਮਿੱਤਰੋ, ਸਰਵਿਸ ਹੋ ਗਈ, ਲੱਗ ਗਿਆ।
ਸਰਵਿਸ ਹੋ ਗਈ ਆ। ਫਿਲਟਰ ਇੱਕ ਪਾਤਾ, ਇੱਕ ਪਾਉਣ ਲੱਗੇ ਆ।
ਬਹੁਤ ਔਖੇ ਫਿਲਟਰ ਖੁੱਲ੍ਹੇ ਆ।
ਨਵੇਂ
ਸਰੀਏ ਮਾਰ ਮਾਰ ਕੇ ਤੇ ਨਵੇਂ ਫਿਲਟਰ ਹੁਣ ਲਾਉਂਦਾ।
ਓਰੀਜਨਲ ਫਿਲਟਰ ਆ, ਕੰਪਨੀ ਵੱਲੋਂ ਭੇਜੇ ਗਏ ਨੇ। ਹੁਣ ਆਪਾਂ ਇਹਦੀ ਅਨਬਾਕਸਿੰਗ ਕਰਾਂਗੇ। ਅਨਬਾਕਸਿੰਗ ਹੋ ਗਈ, ਹੁਣ ਫਿਲਟਰ ਬਾਕਸਿੰਗ ਕਰਾਂਗੇ।
ਓਕੇ, ਸਰਵਿਸ ਕਿੱਦਾਂ ਕਰੀਦੀ ਏ, ਤੂੰ ਵੀ ਸਿੱਖ ਲਾ।
ਆ ਚੈੱਕ ਕਰੋ ਫਿਲਟਰ ਤੇ ਕਿੱਦਾਂ। ਤੂੰ ਵੀ ਸਿੱਖ ਲਾ, ਹੱਸੀ ਜਾਂਦਾ। ਇਧਰ ਕੋ ਲਾਲ ਟੋਪੀ ਪਾ ਕੇ ਆਇਆ, ਜਿੱਦਾਂ ਜੰਜ ਤੇ ਚੜ੍ਹਨਾ ਹੁੰਦਾ ਏ। ਹੈਂ?
ਬਹੁਤ ਹੋ ਗਿਆ।
ਬਸ ਕਰ ਦੇ, ਐਡੀ ਲੰਮੀ।
ਵਾਚ ਟਾਈਮ ਸਾਲ ਹੋ ਗਿਆ।
ਗੰਦਾ ਮਤ ਲਗਾ।
ਸਾਲ ਹੋ ਗਿਆ ਹੈ ਨਾ?
ਕਿਹਨੂੰ?
ਸਾਲ ਹੋ ਗਿਆ ਨਾ, ਵਾਚ ਟਾਈਮ ਘਟਣ ਲੱਗ ਪਿਆ।
ਕੀ ਘਟਣ ਲੱਗ ਪਏ?
Watch time.
ਕਿੱਦਾਂ ਮਤਲਬ?
ਸਾਲ ਹੋ ਗਿਆ ਵਲੌਗਿੰਗ ਕਰਦੇ।
ਹਾਂ।
ਸਾਲ ਸਾਲ ਚ ਵਧਾਉਣਾ।
ਵੱਧਦੇ ਕਿ ਘਟਦੇ ਆ?
ਹੁਣ ਘਟਣ ਡਿਆ ਨਾ।
ਮੇਰੇ ਉਹ ਬੜੇ ਵੱਧ ਗਏ। ਕੀ? ਦੂਜੇ ਉਹ ਆਂਦੇ ਨਾ ਇੰਸਟਾ ਤੇ ਕੋਲੈਬ ਕਰਨਾ, ਘਟਦੇ ਪਵਨ ਆਂਦਾ। ਜਾਂ ਹੁਣ ਦੇ 14K ਹੋ ਗਏ। 14.7K।
ਹੋਰ ਫਿਰ ਮੁੰਡਿਓ?
ਆਏ ਆ ਪੋਸਟਾਂ ਤੇ 200-250।
ਬਾਕੀ ਗੱਲਬਾਤ ਤੁਸੀਂ ਦੱਸੋ।
200-250। आपका क्या ख्याल है फिल्टर के बारे में?
हाँ।
हमारा ख्याल बढ़िया है।
बढ़िया है। फिल्टर ओरिजिनल है क्या डुप्लीकेट है?
सब ओरिजिनल है, मशीन ही ओरिजिनल है तो फिल्टर ओरिजिनल नहीं रहेगा?
<laughs> क्या पता।
ਗਰਮੀ ਬੜੀ ਹੋ ਗਈ ਅੱਜ।
इतनी गर्मी है, बारिश होगी।
अभी बारिश आने वाला है, फोन किया हमने, वेट कर लो।
भगवान को फोन किया, तुम मंदिर पे मत्था टेक के आए।
हम लोग तो मंदिर पे खड़े हैं, यही मंदिर है। यहाँ गए तो मंदिर तो पहले यही है क्या? माथा तो आगे यहीं टेकना है। क्या इसी मंदिर से तो
ਬੰਦ ਕਰ ਦੇ, ਬਸ ਕਰ। ਕੀ?
ਸਾਨੂੰ 100 ਕੰਮ ਕਰਨੇ ਪਏ। ਤੈਨੂੰ ਕੀ?
ਉਹ ਤੂੰ ਕਾਹਤੋਂ ਭੱਜਦਾ ਕੈਮਰੇ ਤੋਂ? ਕਮਰੇ 'ਚ ਕੀ ਕਰਨਾ ਜਾ ਕੇ?
ਸਵੇਰ ਦਾ ਨਹਾਤਾ ਨਾ ਧੋਤਾ ਭੈਣ ਦੀ।
ਫੇਰ ਕੀ ਆ? ਤੂੰ ਕਿਤੇ ਬਾਹਮਣ ਆ? ਤੇਰੇ ਬੋੜੇ ਹੋ ਚੱਲੇ। ਹਾਂ ਵੀ ਮੁੰਡਿਆ, ਕਿੱਦਾਂ? ਲੋ ਵੀ ਮਿੱਤਰੋ, ਮੈਂ ਤੇ ਪਾਰਸ ਲੈ ਕੇ ਆਏ ਆ ਰਾਸ਼ਨ ਪਾਣੀ। ਐ ਨਾ ਕਰਿਆ ਕਰ, ਟੁੱਟੀਆਂ ਹੀ ਉਂਗਲਾਂ ਸਾਲਿਆ ਗਾੜੀ।
ਐ ਨਹੀਂ।
ਅਸੀਂ ਲੈ ਕੇ ਆਏ ਰਾਸ਼ਨ ਪਾਣੀ ਤੇ ਨਾਲ ਖਾਂਦੇ ਚਣੇ ਤੇ ਸੌਦਾ ਰੱਖ ਕੇ ਹੁਣ ਆਪਾਂ ਚੱਲ ਜਾਣਾ ਇੱਥੋਂ ਕਲਿਆਣ, ਕਲਮਪੋਲੀ।
ਨਾਲੇ ਖਾਣੇ ਚਣੇ।
ਕਲਮਪੋਲੀ ਜਾਣਾ। ਕਿੰਨਾ ਇੱਥੋਂ? 20 ਕਿਲੋਮੀਟਰ ਹੋਣਾ। ਉੱਥੋਂ ਲੈ ਕੇ ਆਉਣਾ ਆਪਾਂ ਸਮਾਨ ਕਰੇਨ ਦਾ।
ਨਹੀਂ ਕਹਿਣਾ।
ਕਰੇਨ ਦਾ ਸਪੇਅਰ ਪਾਰਟ ਸਮਾਨ ਇਹ ਹੈਗਾ। ਤੇ ਆਹ ਸਾਰਾ ਦਿਨ ਇੱਦਾਂ ਹੀ ਲੰਘ ਗਿਆ ਭੱਜੋ ਭਜਾਈ ਚ।
ਕੰਮ ਸ਼ੁਰੂ ਕਰ। ਹਾਂ, ਸਰਵਿਸ ਕੀਤੀ ਆਪਾਂ।
ਕਰੇਨਾਂ ਦੀ ਸਰਵਿਸ ਕੀਤੀ ਤਾਂ ਆਪਾਂ ਰੂਮ ਚ ਆਏ, ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ
ਸਾਡਾ ਲਾਂਗਰੀ ਬਿਮਾਰ ਹੋ ਗਿਆ।
ਤਾਸ਼ ਵੀ ਖੇਡੀ।
ਹਾਂ, ਤੇ ਲਾਂਗਰੀ ਸਾਡਾ ਬਿਮਾਰ ਹੋ ਗਿਆ, ਸਾਨੂੰ ਰੋਟੀ ਬਣਾਉਣੀ ਪੈਂਦੀ ਆਪ।
ਸਾਨੂੰ ਸਵੇਰੇ ਆਪ ਆਟਾ ਗੁੰਨ੍ਹਣਾ ਪਿਆ, ਉਹ ਖਲੋਤੀ ਟ੍ਰੇਨ।
ਸਾਹਮਣੇ, ਸਾਹਮਣੇ ਪਹਾੜਾਂ ਦਾ ਵਿਊ ਬਹੁਤ ਘੈਂਟ ਆਉਂਦਾ।
ਇੱਕ ਪਹਾੜ ਆ ਉਹ ਦੇਖੋ ਤੇ ਇੱਕ ਪਹਾੜ ਮੋਟਰਸਾਈਕਲ ਤੇ।
ਇਦਾਂ ਹੀ ਗੱਲਾਂ ਹੀ ਗੱਲਾਂ ਹੀ। ਬਾਕੀ ਆ ਵਲੌਗ ਆਪਾਂ ਕੰਟੀਨਿਊ ਰੱਖਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਨਾਲ। Tea time. ਕੀ ਰੌਲਾ ਓਏ, ਕੀ ਰੌਲਾ ਤੁਹਾਡਾ? ਕੀ ਕਾਹਤੋਂ ਲੜਨ ਦੇ ਤੁਸੀਂ? ਹੈਂ?
ਚੱਲ ਮਰਦਵਾ ਇੱਧਰ।
ਕਾਹਦਾ ਰੌਲਾ ਆ? ਸੋਹਣਾ ਸਿੰਘ ਦਾ, ਸੋਹਣਾ ਸਿੰਘ, ਇਹ ਗਲਾਸ ਨਹੀਂ ਚੱਲਣਾ ਭਾਊ ਆਪਣਾ ਛੋਟਾ। ਪਤੀਲੇ ਨੂੰ ਮੂੰਹ ਲਾ ਲਾ, ਪਤੀਲੇ ਨੂੰ ਮੂੰਹ ਲਾ ਲਾ।
ਸੋਹਣਾ ਸਿੰਘ, ਗਲਾਸ ਰੱਖ ਇੱਥੇ।
ਮੈਂ ਆਪੇ ਪਾਉਣੀ ਹੈ।
ਪਾ ਲੈਂਦੇ ਯਾਰ, ਦਫਾ ਕਰ ਤੂੰ ਆਪਣੀ ਪਾ ਕੇ ਪਾਸੇ ਹੋ।
ਤੂੰ ਪਤੀਲਾ ਲੈ ਆ, ਸਾਰਿਆਂ ਨੂੰ ਆ ਗਈ।
ਹਾਂ।
ਤੂੰ ਪਤੀਲਾ ਲੈ ਆ, ਚਾਹ ਸਾਰਿਆਂ ਨੂੰ ਆ ਗਈ। ਕਮਲਾ ਜੀ ਪਿੱਛੇ।
ਰੌਲਾ ਬਹੁਤ ਪਾਉਂਦੇ ਨੇ ਬੰਦੇ।
ਮਰਦਵਾ ਚਾਹ ਹੀ ਲੈਣੇ ਆਇਆ ਜੋ ਇਹਦਾ ਨਾਮ ਮਰਦਵਾ।
ਪਾਸੇ ਕਰ।
डाल डाल, हाथ डाल उसको, छन्नी के नीचे कर। मुंह खोल सीधा मुंह में।
फिर, फिर, फिर दो। फिर, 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 फिर। एक बार फिर, एक बार फिर। शम्मी को बुलाना एक बार। शम्मी को बुलाना एक बार।
स्पीकर तगड़ा है।
ਐ ਜਾ ਕੇ ਆਇਆ ਪੂਰਾ। ਐ ਟੈਨਸ਼ਨ ਨਿਖਰਿਆ।
ज्यादा मीठ नहीं है, बढ़िया।
गोरा लग रहा है वैसे तो।
ਓ ਯਾਰ, ਆਈ ਛਿੱਲਿਆ ਹੀ ਬਾਂਦਰਾਂ ਨੇ ਮੂੰਹ। ਚਾਹ ਕਿਹਦੀ?
ਹਾਂਜੀ।
ਗੁੰਡ ਦੀ।
ਚਾਟਾ ਛਕਣਾ, ਚਾਟਾ।
ਚਾਟਾ, ਯੈਸ।
रघु देखना और लेके जा रहा।
ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਇਹ ਤੈਨੂੰ ਪਚਣੀ ਨਹੀਂ, ਇਹ ਨਹੀਂ ਤੈਨੂੰ ਪਚਣੀ, ਇਹ ਨਹੀਂ ਤੈਨੂੰ ਪਚਣੀ।
ਮਾਮਾ, ਸਾਰੇ ਬੰਦੇ ਇੱਥੇ, ਤੂੰ ਏਸੀ 'ਚ ਵੜ ਜਾ।
ਇਹ ਨਹੀਂ ਤੈਨੂੰ ਪਚਣੀ। ਚਾਹ ਪੀ ਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਾਲਿਆਂ ਹੋਣਾ ਗੰਦ ਪਾਇਆ।
ਤੁਸੀਂ ਗੰਦ ਪਾਇਆ ਕਮਰੇ 'ਚ। ਇਹਨੂੰ ਆ ਜਾ, ਇਹਨੂੰ ਆ ਜਾ, ਮਰ ਜਾ, ਮਰ ਜਾ, ਮਰ ਜਾ।
मेरे बूट साफ ही है। हाँ जी उस्ताद जी, क्या हाल चाल है? बढ़िया है। यूट्यूब पे आएगा, देखना, यूट्यूब पे आओगे। सही है। क्या कहना चाहते हैं?
ਇਸ ਸਾਈਡ ਤੇ ਮੰਦਰ ਬਣਦਿਆ ਆ। ਬੰਦਾ ਵੇ ਜਾਂਦਾ, ਬੰਦਾ ਆਪਾਂ ਇੱਥੋਂ ਕਾਬੂ ਕਰ ਲਿਆ, ਦੇਖ ਲਓ ਐ ਦੀ।
ਪੂਰਾ ਚੱਲ ਚੱਲ।
ਵਧੀਆ, ਤੇਰੇ ਮਾੜੇ ਲੱਗਦੇ ਮੈਨੂੰ, ਥੋੜੇ ਦਿਨ ਹੀ ਆ। ਹੈਂ, ਕੀ ਹੋ ਜਾਣਾ, ਖਤਮ ਹੋ ਜਾਣਾ।
ਨਾ, ਵੀਡੀਓ ਨਹੀਂ ਨਾ ਬਣਾ।
ਪਹਾੜ ਡੂੰਘੇ ਜਿਹੇ ਹੋ ਗਏ। ਆਪਾਂ ਹੁਣ ਉਲਵੇ ਜਾਣਾ ਫਿਰ।
ਉਹ ਪਰਲੇ ਹਾਰਡਵੇਅਰ ਵਾਲੇ ਤੋਂ ਮਿਲਣਾ ਵਾ।
ਕਿਹੜਾ ਅੰਦਰ ਜਿਹੜਾ?
ਨਹੀਂ, ਉਹ ਜਦੋਂ ਪਾਉਣਾ ਸਮਾਨ।
ਅੱਛਾ।